Birkamal ਜੀ, ਇੱਕ ਨਾ ਅੱਜ ਕੱਲ੍ਹ Visitor Visa ਤੇ ਭੇਜਣ ਵਾਲਾ ਕੰਮ ਬੜਾ ਚੱਲ ਪਿਆ। ਬਹੁਤ ਸਾਰੇ ਏਜੰਟ ਜਿਹੜੇ ਉਹ Visitor Visa ਤੇ ਬੰਦਾ ਭੇਜ ਦਿੰਦੇ ਆ, ਕਹਿੰਦੇ ਕੋਈ ਨਹੀਂ, ਉੱਥੇ ਜਾ ਕੇ ਤੇਰਾ ਵੀਜ਼ਾ ਕਨਵਰਟ ਕਰਵਾ ਲਵਾਂਗੇ। ਇਹ ਤਰੀਕਾ ਗਲਤ ਹੈ, ਸਹੀ ਹੈ, ਸਸਤਾ ਹੈ ਜਾਂ ਮਹਿੰਗਾ ਹੈ?
ਇਹ ਤਰੀਕਾ ਬਿਲਕੁਲ ਗਲਤ ਹੈ ਜੀ। ਜਿਹੜਾ Visitor Visa ਮਤਲਬ ਕੋਈ ਵੀ ਕੰਟਰੀ ਦਿੰਦੀ ਆ, ਉਹ ਆਪਣੇ ਕੰਟਰੀ ਦੇ ਵਿੱਚ ਆਉਣ ਦੇ ਲਈ, ਘੁੰਮਣ ਫਿਰਨ ਦੇ ਲਈ ਦਿੱਤਾ ਜਾਂਦਾ ਆ, ਨਾ ਕਿ ਵਰਕ ਵੀਜ਼ਾ ਹੁੰਦਾ ਆ ਉਹ। ਉਹਦੇ ਵਿੱਚ ਕੀ ਆ ਕਿ ਕਰੋਨਾ ਤੋਂ ਬਾਅਦ ਮਤਲਬ ਜਦੋਂ ਸਾਰੀ ਕੰਟਰੀਆਂ ਦੇ ਵਿੱਚ ਇੱਕ ਮੈਨ ਪਾਵਰ ਦੀ ਬਹੁਤ ਘਾਟ ਹੋਈ ਅਤੇ ਕੰਪਨੀਆਂ ਦੇ ਕੋਲ ਵਰਕਰਸ ਨਾ ਮਿਲਣ ਕਰਕੇ ਕੰਪਨੀ ਨੇ ਆਪਣੇ ਡਰਾਈਵਰ ਨੂੰ, ਆਪਣੇ ਮੈਨੇਜਰ ਨੂੰ, ਹਰ ਇੱਕ ਬੰਦੇ ਨੂੰ ਕਹਿ ਦਿੱਤਾ ਵੀ ਸਾਨੂੰ ਬਈ ਡਰਾਈਵਰਸ ਦੀ ਜਾਂ ਸਾਨੂੰ ਕਿਸੇ ਆਹ ਕੈਟਾਗਰੀ ਦੀ ਲੋੜ ਹੈ ਅਤੇ ਸਾਨੂੰ ਉਹ ਬੰਦੇ ਲਿਆ ਕੇ ਦਿਓ। ਉਸ ਦੇ ਵਿੱਚ ਕੀ ਹੋਇਆ ਵਾ ਕਿ ਕੁਛ ਇਹੋ ਜਿਹੇ ਨਵੇਂ ਬੰਦੇ ਜਿਹੜੇ ਇਸ ਇੰਡਸਟਰੀ ਦੇ ਵਿੱਚ ਆਏ, ਜੋ ਬੈਕਗਰਾਊਂਡ ਜਾਣਦੇ ਵੀ ਨਹੀਂ ਸਨ, ਉਹਨਾਂ ਨੇ ਉੱਥੋਂ ਫੋਨ ਕਰਕੇ ਆਪਣੇ ਰਿਸ਼ਤੇਦਾਰਾਂ ਨੂੰ ਵਿਜ਼ਿਟ ਵੀਜ਼ੇ 'ਤੇ ਸੱਦ ਲਿਆ, ਫਿਰ ਉਹਨਾਂ ਨੂੰ ਆਪਣੇ ਕੋਲ ਰੱਖਿਆ, ਕਦੀ ਉਹਨਾਂ ਦੀ ਇਹ ਕਿਸੇ ਕੰਪਨੀ 'ਚ ਇੰਟਰਵਿਊ ਕਰਾ, ਕਦੀ ਕਿਸੇ ਕੰਪਨੀ 'ਚ ਇੰਟਰਵਿਊ ਕਰਾ। ਬਹੁਤ ਸਾਰੇ ਲੋਕ ਉੱਥੇ ਜਾ ਕੇ ਖੱਜਲ ਖੁਆਰ ਹੋਏ, ਕਈ ਲੋਕ ਵਿਚਾਰੇ ਵਾਪਿਸ ਮੁੜ ਕੇ ਆਏ, ਕਈ ਬੰਦੇ ਉੱਥੇ ਓਵਰਸਟੇ ਹੋਏ। ਓਵਰਸਟੇ ਹੋਣ ਕਰਕੇ ਕੰਟਰੀ ਨੇ ਉਹਨਾਂ ਨੂੰ ਬੈਨ ਵੀ ਲਾ ਦਿੱਤਾ, ਉਹ ਦੁਬਾਰਾ ਉਸ ਕੰਟਰੀ 'ਚ ਜਾ ਵੀ ਨਹੀਂ ਸਕਦੇ ਅਤੇ ਹੁਣ ਉਹ ਦੁਬਾਰਾ ਹੋਰ ਕਿਸੇ ਕੰਟਰੀ ਦੇ ਵਿੱਚ, ਮਿਡਲ ਈਸਟ ਦੇ ਵਿੱਚ ਵੀ ਮੂਵ ਨਹੀਂ ਹੋ ਸਕਦੇ ਅਤੇ ਉਹਨਾਂ ਨੂੰ ਵਾਪਿਸ ਆਉਣਾ ਪਿਆ। ਉਹ ਜਿਹੜੇ ਕੁਛ ਅਨਰਜਿਸਟਰਡ ਏਜੰਟਸ ਨੇ ਇਹ ਕੰਮ ਕੀਤਾ, ਉਹਨਾਂ ਦੀ ਵਜ੍ਹਾ ਨਾਲ ਬਦਨਾਮੀ ਉਹ ਸਾਰਿਆਂ ਨੂੰ ਝੱਲਣੀ ਪਈ।
ਮੈਂ ਦੁਬਈ ਜਾਂਦਿਆਂ ਕਈ ਵਾਰ ਏਅਰਪੋਰਟ ਤੇ ਵੇਖਿਆ ਹੈ ਕਿ ਚੈੱਕ ਕਰ ਰਹੇ ਹੁੰਦੇ, ਕਈ ਲੋਕਾਂ ਨੂੰ ਡੀਬੋਰਡ ਕਰ ਦਿੰਦੇ ਆ ਵੀ ਤੁਸੀਂ ਨਹੀਂ ਚੜ੍ਹ ਸਕਦੇ ਜਹਾਜ਼ 'ਚ, ਤੁਹਾਡੇ ਕੋਲ ਹੋਟਲ ਬੁਕਿੰਗ ਹੈ ਨਹੀਂ, ਤੁਹਾਡੇ ਕੋਲ ਰਿਟਰਨ ਟਿਕਟ ਹੈ ਨਹੀਂ। ਤੇ ਮੈਂ ਵੇਖਦਾ ਹੁੰਦਾ, ਮੇਰੇ ਖਿਆਲ ਉਹ ਇਸੇ ਠੱਗੀ ਦਾ ਸ਼ਿਕਾਰ ਹੁੰਦੇ ਆ ਵੀ ਵਿਜ਼ਟਰ। ਮੈਂ ਚਾਹੁੰਦਾ ਕਿ ਤੁਸੀਂ ਇੱਕ ਵਾਰ Visitor ਵੀਜ਼ੇ ਵਾਲਿਆਂ ਨੂੰ ਆਗਾਹ ਕਰ ਦਿਓ ਵੀ ਤੁਸੀਂ ਜੇਕਰ ਚਲੇ ਗਏ ਉਹਦਾ ਨੁਕਸਾਨ ਕੀ ਹੈ ਤੇ ਮਤਲਬ ਉਹਦਾ ਬਾਅਦ 'ਚ ਫਿਰ ਤੁਹਾ ਉਹਨਾਂ ਤੇ ਕੀ ਇੰਪੈਕਟ ਪੈਂਦਾ ਉਹਨਾਂ ਦੇ ਕਰੀਅਰ ਤੇ।
ਮੈਂ ਤੁਹਾਨੂੰ ਦੱਸਦਾ ਜੀ, ਉਹਦੇ ਵਿੱਚ ਸਭ ਤੋਂ ਵੱਡਾ ਨੁਕਸਾਨ ਤਾਂ ਇਹ ਆ ਕਿ ਜਦੋਂ ਤੁਸੀਂ ਕੋਈ ਇੰਡੀਆ ਦੇ ਵਿੱਚ ਇੱਥੇ ਪਹਿਲਾਂ ਤਾਂ ਜੇ ਤੁਹਾਨੂੰ ਸਕਿੱਲ ਨਹੀਂ ਆਉਂਦੀ ਔਰ ਤੁਸੀਂ ਉੱਥੇ ਚਲੇ ਜਾਂਦੇ ਆ, ਉੱਥੇ ਕੋਈ ਵੀ ਕੰਪਨੀ ਆ ਜੇ ਵੀ ਜਿਹੜੀ ਵੀ ਤੁਹਾਨੂੰ ਜੋਬ ਦੇ ਉੱਤੇ ਰੱਖੇਗੀ, ਉਸ ਨੇ ਪਹਿਲਾਂ ਤਾਂ ਤੁਹਾਡੀ ਇੰਟਰਵਿਊ ਲੈਣੀ ਆ ਜੀ। ਜੇ ਤੁਸੀਂ ਉਸ ਇੰਟਰਵਿਊ ਦੇ ਮੁਤਾਬਕ ਕੰਮ ਨਹੀਂ ਕਰ ਪਾਉਂਦੇ ਤਾਂ ਉਹ ਤੁਹਾਨੂੰ ਨਹੀਂ ਰੱਖੇਗੀ। ਅਤੇ ਮੇਰੀ ਸਲਾਹ ਹਰੇਕ ਕੈਂਡੀਡੇਟ ਨੂੰ ਇਹੀ ਆ, ਉਹ ਕਿਸੇ ਵੀ ਏਜੰਸੀ 'ਚ ਦੇ ਕੋਲੋਂ ਜਾਣ ਪੰਜਾਬ 'ਚ, ਇੰਡੀਆ ਦੇ ਵਿੱਚ, ਪਰ ਉਹ ਪਹਿਲਾਂ ਤਾਂ ਕੋਈ ਨਾ ਕੋਈ ਆਪਣੀ ਸਕਿੱਲ ਲੈਣ, ਕੋਈ ਕੰਮ ਸਿੱਖਣ, ਜੇ ਉਸ ਤੋਂ ਬਾਅਦ ਉਹ ਅਪਲਾਈ ਕਰਨ ਵਰਕ ਵੀਜ਼ਾ ਦੇ ਉੱਤੇ, ਇੱਥੇ ਇੰਟਰਵਿਊ ਦੇਣ। ਜਦੋਂ ਉੱਥੇ ਇੰਟਰਵਿਊ ਦੇਣਗੇ, ਪਹਿਲਾਂ ਤਾਂ ਉਹਨਾਂ ਨੂੰ ਆਪਣਾ ਲੈਵਲ ਖੁਦ ਇੰਡੀਆ ਦੇ ਵਿੱਚ ਹੀ ਪਤਾ ਲੱਗ ਜਾਏਗਾ ਕਿ ਮੈਨੂੰ ਕਿਸ ਲੈਵਲ ਦਾ ਕੰਮ ਆਉਂਦਾ ਆ। ਜੇ ਉਹਨੂੰ ਲੱਗਦਾ ਆ ਕਿ ਮੈਂ ਇਸ ਤੋਂ ਹੋਰ ਵਧੀਆ ਸਿੱਖ ਸਕਦਾ ਆ, ਤਾਂ ਉਹਨਾਂ ਨੂੰ ਥੋੜ੍ਹਾ ਹੋਰ ਇੰਡੀਆ ਦੇ ਵਿੱਚ ਸਿੱਖਣਾ ਚਾਹੀਦਾ। ਹੁਣ ਮੈਂ ਤੁਹਾਨੂੰ ਇੱਕ ਗੱਲ ਹੋਰ ਇਹਦੇ ਵਿੱਚ ਐਡ ਕਰਨੀ ਚਾਹੁੰਦਾ ਆ। ਅੱਜ ਕੱਲ੍ਹ ਸਾਡੇ ਕੋਲ ਵੀ ਬਹੁਤ ਲੋਕ ਕਈ ਵਾਰ ਇੰਟਰਵਿਊ ਦੇਣ ਆਉਂਦੇ ਆ ਜੀ। ਅਸੀਂ ਜਦੋਂ ਐਡ ਲਗਾਉਂਦੇ ਹਾਂ, ਅਸੀਂ ਜਦੋਂ ਕੈਂਡੀਡੇਟ ਇੰਟਰਵਿਊ ਵਿੱਚ ਪਾਸ ਨਹੀਂ ਹੋ ਪਾਉਂਦਾ, ਅਸੀਂ ਉਹਨੂੰ ਕਈ ਵਾਰ ਇੱਥੋਂ ਤੱਕ ਵੀ ਕਹੀਦਾ ਕਿ ਤੈਨੂੰ ਫ੍ਰੀ ਟ੍ਰੇਨਿੰਗ ਦੇਵਾਂਗੇ, ਤੂੰ ਹਫ਼ਤਾ ਸਾਡੇ ਕੋਲ ਆ ਜਾ, ਤੈਨੂੰ ਸਿਖਾ ਦਿਆਂਗੇ। ਪਰ ਅੱਜ ਕੱਲ੍ਹ ਦੇ ਲੋਕ ਉਹ ਕਹਿੰਦੇ ਆ ਜੀ ਸਾਨੂੰ ਸਿੱਖਣਾ ਨਹੀਂ ਹੈਗਾ, ਸਾਨੂੰ ਸਿੱਧਾ ਬਾਹਰ ਭੇਜ ਦਿਓ। ਉਹੋ ਜਿਹੇ ਲੋਕ ਹੀ ਜ਼ਿਆਦਾ ਕਾਹਲੀ ਦੇ ਵਿੱਚ, ਜਲਦੀ ਦੇ ਵਿੱਚ ਆ ਕੇ ਇਸ ਕੰਮ ਦੇ ਵਿੱਚ ਫਸਦੇ ਨੇ।